ਬੁਰਾਈ ਨਾ ਕਰੋ, ਨਿੰਦਿਆ ਨਾ ਕਰੋ, ਸ਼ਿਕਾਇਤ ਨਾ ਕਰੋ। ਬੜੀ ਸੋਹਣੀ ਕਿਤਾਬ ਆ ਜਿਹੜੀ ਮੈਂ ਪੜ੍ਹ ਰਿਹਾ, lok viwhaar, dale carnegie ਜੀ ਵੱਲੋਂ ਲਿਖੀ ਗਈ ਹੈ। ਤੇ ਪੰਨੇ ਨੰਬਰ ਤਰਵੰਜਾ ਤੇ ਲਿਖਿਆ ਹੋਇਆ ਹੈ ਕਿ ਡਾਕਟਰ ਜੌਨਸਨ ਨੇ ਕਿਹਾ ਸੀ ਕਿ ਰੱਬ ਵੀ ਆਪ ਇਨਸਾਨ ਦੀ ਮੌਤ ਤੋਂ ਪਹਿਲਾਂ ਉਸ ਦਾ ਫੈਸਲਾ ਨਹੀਂ ਕਰਦਾ, ਫਿਰ ਤੁਸੀਂ ਅਤੇ ਮੈਂ ਕੌਣ ਹੁੰਨੇ ਆ ਇਹ ਫੈਸਲਾ ਕਰਨ ਵਾਲੇ? ਸੋ ਇਨਸਾਨ ਨੂੰ ਇਨਸਾਨ ਕਦੇ ਨਹੀਂ ਮਾਰ ਸਕਦਾ, ਸੋਚ ਕਦੇ ਨਹੀਂ ਮਰਦੀ ਹੁੰਦੀ, ਇਨਸਾਨ ਕਦੇ ਕਿਸੇ ਹੱਥ ਤੋਂ ਨਹੀਂ ਮਰਦਾ। ਇਨਸਾਨ ਨੂੰ ਮਾਰਨ ਲਈ ਜਿਹਨੇ ਮਾਰਨਾ ਉਹਦੇ ਦਿਮਾਗ ਦੇ ਵਿੱਚ ਪਹਿਲਾਂ ਸੌ ਦੋ ਸੌ ਵਾਰੀ ਬੰਦਾ ਮਰਦਾ ਤੇ ਕਈ ਤਰ੍ਹਾਂ ਦੀਆਂ ਸ਼ਿਕਾਇਤਾਂ, ਕਈ ਤਰ੍ਹਾਂ ਦੇ ਐਲੀਗੇਸ਼ਨ ਉਹਦੇ ਦਿਮਾਗ 'ਚ ਆਉਣਗੇ, ਫਿਰ ਬੰਦਾ ਕਿਤੇ ਫਿਰ ਸਟੈਪ ਚੁੱਕਦਾ। ਤੇ ਆਪਾਂ ਕਹਿ ਸਕਦੇ ਹਾਂ ਬੇਵਕੂਫੀ ਦਾ ਕਾਰਨ ਆਪਾਂ ਨਸ਼ੇ ਨੂੰ ਕਹਿ ਸਕਦੇ, ਜਿਹੜਾ ਅੱਜ ਕੱਲ੍ਹ ਕੁਛ ਟਕੇ ਦੇ ਨਸ਼ੇ ਪਿੱਛੇ ਲੋਕ ਆਪ ਇੱਕ ਦੂਜੇ ਨੂੰ ਮਾਰੀ ਜਾ ਰਹੇ। ਸੋ ਕਹਿ ਸਕਦੇ ਲੋਕਾਂ ਦੀ ਮਾਨਸਿਕਤਾ ਬਹੁਤ ਛੋਟੀ ਹੋ ਗਈ ਆ ਤੇ ਮਾਨਸਿਕਤਾ ਦਾ ਸ਼ਿਕਾਰ ਹੋ ਗਏ ਉਹ। ਤੇ ਚਲੋ ਫਿਰ ਮੈਂ ਮਿਲਦਾ ਅਗਲੀ ਵੀਡੀਓ ਦੇ ਵਿੱਚ। ਲਾਈਨ ਤੁਹਾਨੂੰ ਸੋਹਣੀ ਲੱਗੀ ਆ ਤੇ ਇਹ ਕਿਤਾਬ ਜ਼ਰੂਰ ਪੜ੍ਹਿਓ, lok viwhaar। ਨਵੀਂ ਵੀਡੀਓ ਦੇਖਣ ਵਾਸਤੇ ਦੋਸਤੋ ਥੱਲੇ ਤੁਹਾਨੂੰ ਲਿੰਕ ਸ਼ੋਅ ਹੁੰਦਾ ਹੋਊਗਾ ਜਾਂ ਥੱਲੇ ਇੱਕ ਨਵਾਂ ਜਿਹਾ ਹਨਾ ਆਈਕਨ ਸ਼ੋਅ ਹੁੰਦਾ ਹੋਊਗਾ ਉੱਥੇ ਟੈਕਸਟ, ਤਾਂ ਤੁਸੀਂ ਜਾ ਕੇ ਕਲਿੱਕ ਕਰੋ। ਨਹੀਂ ਸ਼ੋਅ ਹੋ ਰਿਹਾ ਤੇ ਦੋਸਤੋ ਫਿਰ ਤੁਸੀਂ ਕਰ ਲਓ ਚੈਨਲ ਸਬਸਕ੍ਰਾਈਬ। ਮੈਂ ਤੁਹਾਨੂੰ ਫਿਰ ਸਿੱਧਾ ਨੋਟੀਫਿਕੇਸ਼ਨ ਟਰੇ ਦੇ ਅੰਦਰ ਅਗਲੀ ਵੀਡੀਓ ਦਾ ਟਾਈਟਲ ਭੇਜੂੰਗਾ ਤੇ ਦੱਸੂੰਗਾ ਵੀ ਅਗਲੀ ਪੰਨਾ ਕੀ ਕਹਿ ਰਿਹਾ ਇਸ ਕਿਤਾਬ ਦਾ। ਚੰਗਾ ਦੋਸਤੋ, ਸਤਿ ਸ੍ਰੀ ਅਕਾਲ ਜੀ।